ਬੰਤੇ ਨੇ ਦੁਪਹਿਰ ਵੇਲੇ ਜਦੋਂ ਘਰ ਦੇ ਬਾਹਰ ਆ ਕੇ ਟੱਲੀ ਵਜਾਈ ਤਾਂ ਕੌਣ ਦੌੜ ਕੇ ਆਇਆ? ਫੁੰਮਣ, ਛੋਟੀ ਮਾਸੀ, ਨੱਥੂ ਜਾਂ ਫਿਰ ਤਾਰੋ। ਇਹਨਾਂ ਚਾਰਾਂ ਵਿਕਲਪਾਂ ਵਿੱਚੋਂ ਸਹੀ ਉੱਤਰ ਦੀ ਚੋਣ ਕਰੋ। ਤੁਸੀਂ ਕਮੈਂਟ ਬਾਕਸ ਵਿੱਚ ਵੀ ਇਸ ਦਾ ਉੱਤਰ ਟਾਈਪ ਕਰ ਸਕਦੇ ਹੋ। ਇਸ ਦਾ ਸਹੀ ਉੱਤਰ ਹੈ ਫੁੰਮਣ। ਫੁੰਮਣ ਆਪਣੇ ਪਿਤਾ ਤੋਂ ਕਿਹੜਾ ਪਾਠ ਪੜ੍ਹਨਾ ਚਾਹੁੰਦਾ ਸੀ? ਸਾਡਾ ਦੇਸ਼, ਆਪਣਾ ਦੇਸ਼, ਦੇਸ਼ ਜਾਂ ਫਿਰ ਹੋਰ ਦੇਸ਼। ਇਹਨਾਂ ਚਾਰਾਂ ਵਿਕਲਪਾਂ ਵਿੱਚੋਂ ਸਹੀ ਉੱਤਰ ਦੀ ਚੋਣ ਕਰੋ। ਇਸ ਦਾ ਸਹੀ ਉੱਤਰ ਹੈ ਆਪਣਾ ਦੇਸ਼। ਬੰਤੇ ਨੂੰ ਆਪਣੀ ਕਿਹੜੀ ਮਾਮੀ ਸਭ ਤੋਂ ਚੰਗੀ ਲੱਗਦੀ ਸੀ? ਕਰਤਾਰੋ, ਤਾਰੋ, ਵੱਡੀ ਮਾਮੀ, ਸਭ ਤੋਂ ਛੋਟੀ ਮਾਮੀ। ਇਹਨਾਂ ਚਾਰਾਂ ਵਿਕਲਪਾਂ ਵਿੱਚੋਂ ਸਹੀ ਉੱਤਰ ਕਿਹੜਾ ਹੋਏਗਾ? ਇਸ ਦਾ ਸਹੀ ਉੱਤਰ ਹੈ ਸਭ ਤੋਂ ਛੋਟੀ ਮਾਮੀ। ਬੰਤੇ ਨੂੰ ਕਿਸ ਦਾ ਚੁੱਪ-ਚੁੱਪ ਰਹਿਣਾ ਚੰਗਾ ਨਹੀਂ ਲੱਗਦਾ ਸੀ? ਤਾਰੋ ਦਾ, ਕਰਤਾਰ ਸਿੰਘ ਦਾ, ਫੁੰਮਣ ਦਾ ਜਾਂ ਫਿਰ ਨੱਥੂ ਦਾ। ਤੁਸੀਂ ਕਮੈਂਟ ਬਾਕਸ ਵਿੱਚ ਵੀ ਆਪਣਾ ਉੱਤਰ ਟਾਈਪ ਕਰ ਸਕਦੇ ਹੋ। ਇਸ ਦਾ ਸਹੀ ਉੱਤਰ ਹੈ ਤਾਰੋ ਦਾ। ਬਸੰਤ ਪੰਚਮੀ ਵਾਲੇ ਦਿਨ ਬੰਤਾ ਆਪਣੀ ਬੇਬੇ ਤੇ ਆਪਣੀ ਪਤਨੀ ਨੂੰ ਕਿੱਥੇ ਲੈ ਗਿਆ? ਮੰਦਰ, ਕਾਲੀ ਮਾਤਾ ਦੇ ਮੰਦਰ, ਗੁਰਦੁਆਰਾ ਛੇਹਰਟਾ ਸਾਹਿਬ, ਸ਼੍ਰੀ ਦਰਬਾਰ ਸਾਹਿਬ। ਇਹਦਾ ਸਹੀ ਉੱਤਰ ਹੈ ਗੁਰਦੁਆਰਾ ਛੇਹਰਟਾ ਸਾਹਿਬ। ਬਸੰਤ ਪੰਚਮੀ ਦਾ ਮੇਲਾ ਵੇਖਣ ਗਏ ਬੰਤੇ ਨੇ ਖਾਣ ਲਈ ਚੁਆਨੀ ਦਾ ਕੀ ਖਰੀਦਿਆ? ਖਿਡੌਣੇ, ਛੱਲੀਆਂ, ਪਕੌੜੇ ਜਾਂ ਫਿਰ ਮੂੰਗਫਲੀ। ਇਹਨਾਂ ਚਾਰਾਂ ਵਿਕਲਪਾਂ ਵਿੱਚੋਂ ਸਹੀ ਉੱਤਰ ਦੀ ਚੋਣ ਕਰੋ। ਇਸ ਦਾ ਸਹੀ ਉੱਤਰ ਹੈ ਪਕੌੜੇ। ਦਿੱਲੀ ਤੋਂ ਅੰਮ੍ਰਿਤਸਰ ਮੈਚ ਖੇਡਣ ਆਈਆਂ ਕੁੜੀਆਂ ਦਾ ਸਮਾਨ ਕਿਸ ਨੇ ਚੋਰੀ ਕਰ ਲਿਆ ਸੀ? ਫੁੰਮਣ ਨੇ, ਚੋਰ ਨੇ, ਦੁਕਾਨਦਾਰ ਨੇ ਜਾਂ ਫਿਰ ਨੱਥੂ ਨੇ?
ਇਸ ਦਾ ਸਹੀ ਉੱਤਰ ਹੈ ਨੱਥੂ ਨੇ। ਰਿਕਸ਼ੇ ਵਾਲੇ ਕਿਸ਼ਨੇ ਦੀ ਇਮਾਨਦਾਰੀ ਤੋਂ ਖੁਸ਼ ਹੋ ਕੇ ਸਮਾਨ ਦੇ ਮਾਲਕ ਨੇ ਉਸ ਨੂੰ ਇਮਾਨ ਇਨਾਮ ਦੇ ਰੂਪ ਵਿੱਚ ਕੀ ਦਿੱਤਾ? ਪੰਜ ਰੁਪਏ, ਤਿੰਨ ਰੁਪਏ, ਦਸ ਰੁਪਏ ਜਾਂ ਫਿਰ ਸ਼ਾਬਾਸ਼ੀ। ਇਹਨਾਂ ਚਾਰਾਂ ਵਿਕਲਪਾਂ ਵਿੱਚੋਂ ਸਹੀ ਉੱਤਰ ਦੀ ਚੋਣ ਕਰੋ। ਦਸ ਰੁਪਏ। ਬੰਤੇ ਨੇ ਕਰਜ਼ਾ ਕਿਸ ਕੰਮ ਲਈ ਲਿਆ ਸੀ? ਭੈਣਾਂ ਦੇ ਵਿਆਹ ਲਈ, ਘਰ ਬਣਾਉਣ ਲਈ, ਆਪਣੇ ਵਿਆਹ ਲਈ, ਰਿਕਸ਼ਾ ਲੈਣ ਲਈ। ਇਹਨਾਂ ਚਾਰਾਂ ਵਿਕਲਪਾਂ ਵਿੱਚੋਂ ਸਹੀ ਉੱਤਰ ਦੀ ਚੋਣ ਕਰੋ ਪਿਆਰੇ ਵਿਦਿਆਰਥੀਓ। ਇਸ ਦਾ ਸਹੀ ਉੱਤਰ ਹੈ ਭੈਣਾਂ ਦੇ ਵਿਆਹ ਲਈ। ਤਾਰੋ ਦੇ ਘਰ ਜਿਹੜਾ ਕਾਰਡ ਆਇਆ ਸੀ, ਉਸ ਵਿੱਚ ਕਿਸ ਦੇ ਵਿਆਹ ਦਾ ਜ਼ਿਕਰ ਸੀ? ਜਗੀਰ ਕੌਰ ਦੇ, ਬੀਰੋ ਦੇ, ਲਾਡੀ ਦੇ ਜਾਂ ਫਿਰ ਜੱਸੀ ਦੇ ਵਿਆਹ ਦਾ। ਪਿਆਰੇ ਬੱਚਿਓ, ਇਹ ਵਿਕਲਪ ਤੁਹਾਡੀ ਸੁਵਿਧਾ ਵਾਸਤੇ ਦਿੱਤੇ ਗਏ ਨੇ, ਪੇਪਰਾਂ ਵਿੱਚ ਤੁਹਾਨੂੰ ਵਿਕਲਪ ਨਹੀਂ ਦਿੱਤੇ ਜਾਣਗੇ। ਇਹਨਾਂ ਵਿਕਲਪਾਂ 'ਚੋਂ ਸਹੀ ਉੱਤਰ ਕਿਹੜਾ ਹੋ ਸਕਦਾ ਹੈ? ਇਸ ਦਾ ਸਹੀ ਉੱਤਰ ਹੈ ਜੱਸੀ ਦੇ ਵਿਆਹ ਦਾ। ਦਿਆਲੇ ਦੀ ਘਰਵਾਲੀ ਕਿੱਥੇ ਗਈ ਸੀ? ਸ਼ਹਿਰ, ਪੇਕੇ, ਸਹੁਰੇ, ਨਾਨਕੇ। ਇਹਨਾਂ ਚਾਰਾਂ ਵਿਕਲਪਾਂ ਵਿੱਚੋਂ ਸਹੀ ਉੱਤਰ ਦੀ ਚੋਣ ਕਰੋ। ਪੇਕੇ। ਬੰਤੇ ਦੇ ਘਰ ਕਿੰਨੇ ਬੱਚੇ ਸਨ? ਤਿੰਨ, ਇੱਕ ਮੁੰਡਾ, ਦੋ ਕੁੜੀਆਂ। ਤਿੰਨ, ਦੋ ਮੁੰਡੇ, ਇੱਕ ਕੁੜੀ। ਦੋ, ਇੱਕ ਮੁੰਡਾ, ਇੱਕ ਕੁੜੀ ਜਾਂ ਫਿਰ ਦੋ ਕੁੜੀਆਂ। ਇਸ ਦਾ ਸਹੀ ਉੱਤਰ ਹੈ ਤਿੰਨ, ਇੱਕ ਮੁੰਡਾ, ਦੋ ਕੁੜੀਆਂ। ਬੰਤੇ ਨੇ ਨਵੇਂ ਸਾਲ ਵਾਲੇ ਦਿਨ ਬੱਚਿਆਂ ਨੂੰ ਕਿੱਥੋਂ ਦੀ ਸੈਰ ਕਰਵਾਈ? ਪਿੰਡ ਦੀ, ਪਾਰਕ ਦੀ, ਹਵਾਈ ਜਹਾਜ਼ ਦੀ ਜਾਂ ਫਿਰ ਬਾਜ਼ਾਰ ਦੀ।
ਇਹਨਾਂ ਵਿਕਲਪਾਂ ਵਿੱਚੋਂ ਸਹੀ ਉੱਤਰ ਕਿਹੜਾ ਹੋਏਗਾ? ਇਸ ਦਾ ਸਹੀ ਉੱਤਰ ਹੋਏਗਾ ਬਾਜ਼ਾਰ ਦੀ। ਤੁਸੀਂ ਕਮੈਂਟ ਬਾਕਸ ਵਿੱਚ ਵੀ ਇਹਨਾਂ ਦਾ ਉੱਤਰ ਟਾਈਪ ਕਰ ਸਕਦੇ ਹੋ। ਆਓ ਅਗਲਾ ਪ੍ਰਸ਼ਨ ਵੇਖਦੇ ਹਾਂ। ਅਗਲੇ ਪ੍ਰਸ਼ਨ ਜਿਹੜੇ ਨੇ ਉਹ ਸ਼ਾਮ ਭਾਗ ਦੇ ਵਿੱਚੋਂ ਲਏ ਗਏ ਨੇ, ਇਸੇ ਨਾਵਲ ਦੇ ਵਿੱਚੋਂ। ਆਓ ਆਪਾਂ ਪਹਿਲਾ ਪ੍ਰਸ਼ਨ ਵੇਖਦੇ ਹਾਂ। ਬੰਤੇ ਦੇ ਵਾਲ ਕਿਸ ਨੇ ਕਟਵਾ ਦਿੱਤੇ ਸਨ? ਫੁੰਮਣ ਨੇ, ਛੋਟੀ ਮਾਸੀ ਨੇ, ਨੱਥੂ ਨੇ ਜਾਂ ਫਿਰ ਮਾਮੇ ਨੇ? ਤੁਸੀਂ ਇਸ ਦਾ ਉੱਤਰ ਕਮੈਂਟ ਬਾਕਸ ਵਿੱਚ ਵੀ ਟਾਈਪ ਕਰ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰੋ ਬੱਚਿਓ ਅਤੇ ਆਪਣਾ ਉੱਤਰ ਟਾਈਪ ਕਰੋ। ਇਸ ਦਾ ਸਹੀ ਉੱਤਰ ਹੈ ਮਾਮੇ ਨੇ। ਬੰਤੇ ਅਨੁਸਾਰ ਗ੍ਰੀਨ ਐਵਨਿਊ ਜਾਣ ਵਾਲੀਆਂ ਸਵਾਰੀਆਂ ਦੇ ਬੈਗ ਵਿੱਚ ਕੀ ਸੀ? ਕੱਪੜੇ, ਰੁਪਏ, ਕਾਗਜ਼ ਜਾਂ ਫਿਰ ਗਹਿਣੇ? ਇਹਨਾਂ ਚਾਰਾਂ ਵਿੱਚੋਂ ਸਹੀ ਉੱਤਰ ਦੀ ਚੋਣ ਕਰੋ। ਇਸ ਦਾ ਸਹੀ ਉੱਤਰ ਹੈ ਰੁਪਏ। ਰਣਜੀਤ ਸਿੰਘ ਹਾਲ ਜਾਣ ਵਾਲੇ ਕਵੀਆਂ ਨੂੰ ਮੁਸ਼ਾਇਰੇ ਉੱਤੇ ਕਿਸ ਨੇ ਬੁਲਾਇਆ ਸੀ? ਮੰਤਰੀ ਨੇ, ਕੰਵਰ ਸਾਹਿਬ ਨੇ, ਕੁੰਵਰ ਪ੍ਰਤਾਪ ਨੇ ਜਾਂ ਫਿਰ ਰਾਸ਼ਟਰਪਤੀ ਨੇ? ਇਹਨਾਂ ਚਾਰਾਂ ਵਿਕਲਪਾਂ ਵਿੱਚੋਂ ਸਹੀ ਉੱਤਰ ਦੀ ਚੋਣ ਕਰੋ। ਇਸ ਦਾ ਸਹੀ ਉੱਤਰ ਹੈ ਕੰਵਰ ਸਾਹਿਬ ਨੇ। ਬਚਪਨ ਵਿੱਚ ਬੰਤਾ ਕਿਸ ਕੋਲੋਂ ਬਾਤਾਂ ਸੁਣ ਕੇ ਆਨੰਦ ਲੈਂਦਾ ਸੀ? ਮਾਮੀ ਤੋਂ, ਤਾਰੋ ਤੋਂ, ਬੇਬੇ ਕੋਲੋਂ, ਬਾਪੂ ਕੋਲੋਂ। ਇਹ ਵਿਕਲਪ ਤੁਹਾਡੀ ਸੁਵਿਧਾ ਵਾਸਤੇ ਦਿੱਤੇ ਗਏ ਨੇ, ਪੇਪਰਾਂ ਵਿੱਚ ਤੁਹਾਨੂੰ ਵਿਕਲਪ ਨਹੀਂ ਦਿੱਤੇ ਜਾਣਗੇ। ਇਸ ਦਾ ਸਹੀ ਉੱਤਰ ਹੋਏਗਾ ਬੇਬੇ ਕੋਲੋਂ। ਰਿਕਸ਼ੇ ਵਾਲੇ ਉੱਤੇ ਕਹਾਣੀ ਲਿਖਣ ਵਾਲੇ ਬੰਦੇ ਨੂੰ ਰਸਾਲੇ ਵਾਲਿਆਂ ਤੋਂ ਕਿੰਨੇ ਪੈਸੇ ਮਿਲੇ ਸਨ? ਵੀਹ ਰੁਪਏ, ਚਾਲੀ ਰੁਪਏ, ਤੀਹ ਰੁਪਏ ਜਾਂ ਫਿਰ ਦਸ ਰੁਪਏ? ਇਸ ਦਾ ਸਹੀ ਉੱਤਰ ਹੈ ਤੀਹ ਰੁਪਏ। ਛਾਉਣੀ ਜਾਣ ਵਾਲੇ ਪਤੀ ਪਤਨੀ ਨੇ ਆਪਣਾ ਖਰਾਬ ਸਕੂਟਰ ਕਿੱਥੇ ਖੜਾ ਕੀਤਾ? ਸੜਕ ਤੇ, ਕੋਠੀ ਵਿੱਚ, ਕੋਠੀ ਦੇ ਬਾਹਰ, ਗੁਆਂਢੀ ਘਰ। ਇਹਨਾਂ ਚਾਰਾਂ ਵਿਕਲਪਾਂ ਵਿੱਚੋਂ ਕਿਹੜਾ ਸਹੀ ਉੱਤਰ ਹੈ? ਇਸ ਦਾ ਸਹੀ ਉੱਤਰ ਹੈ ਕੋਠੀ ਵਿੱਚ।
ਸੁਸ਼ਮਾ ਦਾ ਪਤੀ ਉਸ ਨੂੰ ਆਪਣੇ ਅਫਸਰ ਨੂੰ ਨੱਚਦਿਆਂ ਦੇਖ ਕੇ ਹੱਸਣੋਂ ਕਿਉਂ ਰੋਕਦਾ ਹੈ? ਡਰ ਕਾਰਨ, ਸ਼ਰਮ ਕਾਰਨ, ਅਫਸਰ ਦੀ ਨਾਰਾਜ਼ਗੀ ਤੋਂ ਡਰਦਾ, ਇਹਨਾਂ ਵਿੱਚੋਂ ਕੋਈ ਨਹੀਂ। ਚਾਰਾਂ ਵਿਕਲਪਾਂ ਵਿੱਚੋਂ ਸਹੀ ਉੱਤਰ ਦੀ ਚੋਣ ਕਰੋ। ਇਸ ਦਾ ਸਹੀ ਉੱਤਰ ਹੈ ਅਫਸਰ ਦੀ ਨਾਰਾਜ਼ਗੀ ਤੋਂ ਡਰਦਾ। ਨਵੇਂ ਸਾਲ ਦੀ ਕਮਾਈ ਵਿੱਚੋਂ ਤਾਰੋ ਬੰਤੇ ਨੂੰ ਕੀ ਲਿਆਉਣ ਲਈ ਕਹਿੰਦੀ ਹੈ? ਆਪਣੇ ਲਈ ਦੇਸੀ ਘਿਓ, ਆਪਣੇ ਲਈ ਕੱਪੜੇ, ਘਰ ਲਈ ਸੌਦੇ, ਨਵਾਂ ਰਿਕਸ਼ਾ। ਇਸ ਦਾ ਸਹੀ ਉੱਤਰ ਹੈ ਆਪਣੇ ਲਈ ਦੇਸੀ ਘਿਓ। ਬੰਤਾ ਆਪਣੇ ਲਈ ਘਿਓ ਲਿਆਉਣ ਦੀ ਥਾਂ ਤਾਰੋ ਲਈ ਕੀ ਲਿਆਉਣਾ ਚਾਹੁੰਦਾ ਹੈ? ਸੂਟ, ਡਾਕਟਰ ਦੇ ਦੱਸੇ ਟੀਕੇ, ਘਰ ਲਈ ਸੌਦੇ ਜਾਂ ਫਿਰ ਕੰਨਾਂ ਲਈ ਕਾਂਟੇ। ਇਹਨਾਂ ਚਾਰਾਂ ਵਿੱਚੋਂ ਕਿਹੜਾ ਉੱਤਰ ਸਹੀ ਹੋਏਗਾ? ਇਸ ਦਾ ਸਹੀ ਉੱਤਰ ਹੈ ਡਾਕਟਰ ਦੇ ਦੱਸੇ ਟੀਕੇ।